ਕੀ ਭਗਵੰਤ ਮਾਨ ਦੀ B J P ਦੇ ਨਾਲ ਸੈਟਿੰਗ ਸ਼ੂਟਿੰਗ ਹੋ ਚੁੱਕੀ ਹੈ? ਕੀ ਭਗਵੰਤ ਮਾਨ B J P ਦੀ ਲਾਈਨ ਤੇ ਚੱਲ ਰਹੇ ਨੇ? ਪੰਜਾਬ ਦੇ ਅੰਦਰ ਹਲਚਲ ਤੇਜ਼ ਹੋ ਗਈ ਹੈ ਤੇ ਅਰਵਿੰਦ ਕੇਜਰੀਵਾਲ ਵੀ ਡੇਰੇ ਲਾਉਣ ਲੱਗੇ ਨੇ ਪੰਜਾਬ ਦੇ ਵਿੱਚ। ਸਿਆਸੀ ਹਲਚਲ ਤੇਜ਼ ਹੋਈ ਹੈ, ਮਜੀਠੀਆ ਦੇ ਖਿਲਾਫ ਵੀ ਵੱਡਾ ਫੈਸਲਾ ਲਿਆ ਗਿਆ ਹੈ। ਆਖਿਰਕਾਰ ਕੀ ਫੈਸਲਾ ਲਿਆ ਗਿਆ? ਉਧਰ sukhbirsinghbadal ਦੇ ਧੜੇ ਦੀ ਹਲਚਲ ਨੇ ਕਈ ਚੀਜ਼ਾਂ ਦੇ, ਕਈ ਗੱਲਾਂ ਦੇ ਜਿਹੜੇ ਆ ਮਾਇਨੇ ਬਦਲਣ ਦੀ ਕੋਸ਼ਿਸ਼ ਕੀਤੀ ਹੈ। ਤੁਹਾਡੇ ਨਾਲ ਇਹ ਖਬਰਾਂ ਸਾਂਝੀਆਂ ਕਰਨੀਆਂ ਨੇ, ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਅੱਜ ਪੰਜਾਬ ਦੇ ਅੰਦਰ ਕਈ ਅਹਿਮ ਖਬਰਾਂ ਨੇ, ਕਈ ਅਹਿਮ ਘਟਨਾਵਾਂ ਬੀਤੀ ਕੱਲ੍ਹ ਹੋਈਆਂ ਤੇ ਕਈ ਅਹਿਮ ਗੱਲਾਂ ਜਿਹੜੀਆਂ ਨੇ ਉਹ ਅੱਜ ਵਾਪਰਨ ਵਾਲੀਆਂ ਨੇ। ਪੰਜਾਬ ਦੀ ਪੰਥਕ ਸਿਆਸਤ ਤੇ ਉਹਦੇ ਵਿੱਚ ਪਿਆ ਘਚੋਲ ਮਚੋਲ ਆਪਣੀ ਥਾਂ ਦੇ ਉੱਤੇ, ਪਰ ਖਬਰ ਇਹ ਆ ਰਹੀ ਹੈ ਕਿ ਬਿਕਰਮ ਮਜੀਠੀਆ ਨੂੰ ਟੰਗਣ ਦੀ ਤਿਆਰੀ ਕੀਤੀ ਗਈ। ਇੱਕ ਵਾਰ ਫਿਰ ਬਿਕਰਮ ਮਜੀਠੀਆ ਦੇ ਉੱਤੇ ਸ਼ਿਕੰਜਾ ਕੱਸਣ ਦੇ ਲਈ ਜਿਹੜਾ ਸਾਰੀ ਹਲਚਲ ਹੈ ਜਿਹੜੀ ਉਹ ਬਣਾ ਲਈ ਗਈ ਹੈ। ਬਿਕਰਮ ਮਜੀਠੀਆ ਦੇ ਖਿਲਾਫ ਬਿਕਰਮ ਮਜੀਠੀਆ ਦੇ ਖਿਲਾਫ ਇੱਕ ਨਵੀਂ ਸਿੱਟ ਹੈ ਜਿਹੜੀ ਉਹ ਬਣਾ ਦਿੱਤੀ ਗਈ ਹੈ। ਨਵੀਂ ਸਿੱਟ ਦੇ ਬਣਨ ਦੇ ਨਾਲ ਬਿਕਰਮ ਮਜੀਠੀਆ ਦੇ ਖਿਲਾਫ ਕੀ ਜਿਹੜੇ ਕੇਸ ਚੱਲ ਰਿਹਾ ਆ ਉਹਦੇ ਵਿੱਚ ਕੋਈ ਤਰੱਕੀ ਹੋ ਸਕਦੀ ਹੈ? ਕੀ ਬਿਕਰਮ ਮਜੀਠੀਆ ਜੇਲ੍ਹ ਜਾਣਗੇ? ਇਹ ਹੁਣ ਇੱਕ ਸਵਾਲ ਜਿਹੜਾ ਉਹ ਬਣ ਚੁੱਕਿਆ। ਵਾਕਈ ਮਜੀਠੀਆ ਜੇਲ੍ਹ ਜਾਣਗੇ ਜਾਂ ਨਹੀਂ, ਇਹ ਤਾਂ ਸਮਾਂ ਦੱਸੇਗਾ। ਪਰ ਹੁਣ ਪੰਜਾਬ ਸਰਕਾਰ ਨੇ ਪੰਜਵੀਂ ਵਾਰ ਇੱਕ ਨਵੀਂ ਸਿੱਟ ਕਾਇਮ ਕੀਤੀ ਹੈ ਦੋ ਹਜ਼ਾਰ ਇੱਕੀ ਜਿਹੜਾ ਕਿ ਨਸ਼ਾ ਤਸਕਰੀ ਦਾ ਮਾਮਲਾ ਉਹਦੇ ਵਿੱਚ ਉਹਦੇ ਵਿੱਚ ਮਜੀਠੀਆ ਦੇ ਖਿਲਾਫ ਹੁਣ ਨਵੀਂ ਸਿੱਟ ਹੈ ਜਿਹੜੀ ਤਿੰਨ ਮੈਂਬਰੀ ਹੈ, ਜਿਹਦੇ ਵਿੱਚ A I G Varun Sharma, S S P Tarn Taran ਤੇ ਐਸ ਪੀ ਪਟਿਆਲਾ ਜਿਹੜੇ ਹੈ ਉਹ ਬੈਸ ਹੋਰੀ, ਉਹਨਾਂ ਨੂੰ ਜਿਹੜਾ ਸ਼ਾਮਲ ਕੀਤਾ ਗਿਆ। ਤਿੰਨ ਮੈਂਬਰੀ ਜਾਂਚ ਸਿੱਟ ਹੈ, ਵਿਸ਼ੇਸ਼ ਜਾਂਚ ਟੀਮ ਹੈ ਇਹ। ਪੰਜਵੀਂ ਵਾਰ ਹੋਇਆ ਕਿ ਨਵੀਂ ਸਿੱਟ ਬਣਾਈ ਗਈ ਹੋਵੇ। ਇਸ ਤੋਂ ਪਹਿਲਾਂ ਭੁੱਲਰ ਹੋਰੀ ਸੀ, ਜਿਹਦੇ ਤੇ ਬਿਕਰਮ ਮਜੀਠੀਆ ਬੜੇ ਗੰਭੀਰ ਇਲਜ਼ਾਮ ਜਿਹੜੇ ਆ ਉਹ ਲਾਉਂਦੇ ਰਹੇ, ਪਰ ਹਜੇ ਤੱਕ ਇਸ ਸਿੱਟ ਦੇ ਪੱਲੇ ਕੁਛ ਨਹੀਂ, ਨਿੱਲ ਬਟਾ ਸਨਾਟਾ ਹੈ। ਨਾ ਸਿੱਟ ਚਲਾਨ ਪੇਸ਼ ਕਰ ਸਕੀ, ਨਾ ਸਿੱਟ ਮਜੀਠੀਆ ਨੂੰ ਸਿੱਟ ਜਦੋਂ ਸੱਦਦੀ ਸੀ ਮਜੀਠੀਆ ਦੀ ਕਿਸੇ ਹੋਰ ਅਦਾਲਤ 'ਚ ਪੇਸ਼ੀ ਹੁੰਦੀ ਸੀ। ਕੀ ਇਹ ਸਾਰਾ ਕੁਝ ਜਾਣ ਕੇ ਤਾਣਾ ਬਾਣਾ ਬੁਣਿਆ ਗਿਆ ਕਿ ਮਜੀਠੀਆ ਨੂੰ ਸੇਫ ਕੀਤਾ ਜਾਵੇ ਜਾਂ ਮਜੀਠੀਆ ਦੇ ਖਿਲਾਫ ਇੱਕ ਸ਼ਿਕੰਜਾ ਕੱਸਿਆ ਜਾਵੇ ਕਿ ਇਹ ਸਾਡੇ ਸਾਹਮਣੇ ਪੇਸ਼ ਨਹੀਂ ਹੋ ਰਿਹਾ? ਹਾਲਾਂ ਜੋ ਬਾਅਦ 'ਚ ਸੁਪਰੀਮ ਕੋਰਟ ਦੇ ਵਿੱਚ ਜਾ ਕੇ ਸਰਕਾਰ ਨੇ ਜਾਂ ਸਿੱਟ ਨੇ ਜਿਹੜਾ ਕਿਹਾ ਵੀ ਮਜੀਠੀਆ ਆ ਨਹੀਂ ਰਹੇ, ਫਿਰ ਅਦਾਲਤ ਨੇ ਹੁਕਮ ਦਿੱਤੇ ਮਜੀਠੀਆ ਨੂੰ ਕਿ ਤੁਸੀਂ ਸਿੱਟ ਅੱਗੇ ਪੇਸ਼ ਹੋਵੋ। ਫਿਰ ਦੋ ਵਾਰ ਜਿਹੜਾ ਉਹ ਮਜੀਠੀਆ ਸਿੱਟ ਅੱਗੇ ਪੇਸ਼ ਵੀ ਹੋਏ। ਸਵਾਲ ਇਹ ਹੈ ਕਿ ਇੰਨੀ ਲੰਬੀਆਂ ਪੁੱਛ ਪੜਤਾਲਾਂ, ਅੱਠ ਅੱਠ ਘੰਟੇ ਦੀਆਂ ਪੁੱਛ ਪੜਤਾਲਾਂ, ਉਹਦੇ ਵਿੱਚ ਸਿੱਟ ਕਹਿੰਦੀ ਹੈ ਕਿ ਸਾਨੂੰ ਉਹ ਜਿਹੜੀਆਂ ਟ੍ਰਾਂਜੈਕਸ਼ਨਾਂ ਨੇ, ਜਿਹੜਾ ਲੈਣ ਦੇਣ ਆ ਪੈਸੇ ਦਾ ਜਿਹੜਾ ਹੋਇਆ, ਉਹਦੇ ਬਾਰੇ ਮਜੀਠੀਆ ਤਸੱਲੀ ਬਖਸ਼ ਜਵਾਬ ਨਹੀਂ ਦੇ ਰਹੇ। ਜੇ ਉਹ ਜਵਾਬ ਨਹੀਂ ਦੇ ਰਹੇ ਤਾਂ ਤੁਸੀਂ ਫੜ ਲਓ ਕਿ ਭਾਈ ਆ ਜਿਹੜੀ ਹੈ ਗੈਰ ਕਾਨੂੰਨੀ ਲੈਣ ਦੇਣ ਹੋਇਆ ਹੋਇਆ, ਇਹ ਇਹਦਾ ਕੋਈ ਪਤਾ ਨਹੀਂ ਲੱਗ ਰਿਹਾ। ਉਹਦੇ ਬਾਰੇ ਜੇ ਮਜੀਠੀਆ ਨੂੰ ਮੁਲਜ਼ਮ ਥੋੜ੍ਹਾ ਦੱਸੂਗਾ ਵੀ ਚਲੋ ਠੀਕ ਆ, ਤੁਸੀਂ ਉਹ ਤੋਂ ਪੁੱਛਿਆ ਕੋਈ ਸਾਰਥਕ ਜਵਾਬ ਨਹੀਂ ਆਇਆ, ਤਾਂ ਪੁਲਿਸ ਦਾ ਕੰਮ ਹੈ ਇਹ ਕਿ ਉਹਦੇ ਬਾਰੇ ਪਤਾ ਲਾਉਣਾ ਕਿ ਕੀ ਸਿਸਟਮ ਹੈ ਕੀ ਨਹੀਂ।
ਖੈਰ, ਹੁਣ ਪੰਜਵੀਂ ਵਾਰ ਹੈ, ਪੰਜਵੀਂ ਵਾਰ ਇਹ ਨਵੀਂ ਸਿੱਟ ਬਣੀ ਹੈ। ਫਿਰ ਇਹ ਕੋਈ ਫਾਈਂਡਿੰਗ ਲੈ ਕੇ ਆ ਪਾਊਗੀ, ਨਹੀਂ ਲੈ ਕੇ ਆ ਪਾਊਗੀ? ਪਰ ਇੱਕ ਗੱਲ ਇਹ ਹੈ ਕਿ ਭਗਵੰਤ ਮਾਨ ਚਾਹੁੰਦੇ ਨੇ ਕਿ ਬਸ ਸੰਘੀ ਮਰੋੜ ਦਿੱਤੀ ਜਾਵੇ, ਕਿਵੇਂ ਨਾ ਮਰਜ਼ੀ ਮਜੀਠੀਆ ਟੰਗਣਾ ਟੰਗਣਾ। ਚਰਨਜੀਤ ਸਿੰਘ ਚੰਨੀ ਟੰਗ ਕੇ ਦਿਖਾ ਗਏ ਸੀਗੇ ਕਿ ਵੀ ਐਂ ਟੰਗੀਦਾ ਹੈ, ਪਰ ਉਸ ਤੋਂ ਬਾਅਦ ਭਗਵੰਤ ਮਾਨ ਹੁਣਾਂ ਤੋਂ ਕੋਈ ਬਹੁਤਾ ਹੱਥ ਪੱਲੇ ਨਹੀਂ ਪਿਆ। ਚੰਨੀ ਨੇ ਤਾਂ ਮਜੀਠੀਆ ਦੀਆਂ ਕਈ ਮਹੀਨੇ ਰਾਤਾਂ ਜਿਹੜੀਆਂ ਨੇ ਉਹ ਜੇਲ੍ਹ 'ਚ ਵੀ ਲਵਾਤੀਆਂ, ਪਰ ਭਗਵੰਤ ਮਾਨ ਹੁਣੀ ਉਹਨਾਂ ਨੂੰ ਉਸ ਤੋਂ ਬਾਅਦ ਗ੍ਰਿਫਤਾਰ ਹੀ ਨਹੀਂ ਕਰ ਸਕੇ। ਉਹਨਾਂ ਨੂੰ ਜਿਵੇਂ ਜ਼ਮਾਨਤ ਮਿਲੀ, ਉਸ ਤੋਂ ਬਾਅਦ ਇਹਨਾਂ ਦੇ ਹੱਥ ਪੱਲੇ ਨਹੀਂ ਪਿਆ। ਇਸੇ ਕੇਸ ਨੇ ਪੰਜਾਬ ਦੇ ਐਡਵੋਕੇਟ ਜਨਰਲ ਗੁਰਮਿੰਦਰ ਸਿੰਘ ਹੋਰਾਂ ਦੀ ਬਲੀ ਲੈ ਲਈ। ਕਿਹਾ ਜਾਂਦਾ ਕਿ ਇਸ ਕੇਸ ਦੇ ਵਿੱਚ ਮਜੀਠੀਆ ਦੀ ਜ਼ਮਾਨਤ ਰੱਦ ਨਾ ਕਰਵਾਉਣ ਕਰਕੇ ਹੀ ਜਿਹੜਾ ਉਹ ਕਾਫੀ ਕਸੂਤੇ ਫਸੇ ਤੇ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਚਲੋ ਜੀ ਘਰੇ ਜਾਓ। ਹੁਣ ਜਿਹੜੀ ਸਿੱਟ ਬਣਾਈ ਆ ਉਹ ਉਸੇ ਉੱਪਰ ਬਣੀ ਹੋਈ ਆ, ਦੋ ਜਿਹੜੀ ਦੋ ਬਟਾ ਦੋ ਹਜ਼ਾਰ ਇੱਕੀ ਦੀ ਐਫ ਆਈ ਆਰ ਜਿਹੜੀ ਮੋਹਾਲੀ ਹੋਈ ਸੀਗੀ, ਉਹਦੇ ਵਿੱਚ ਜਿਹੜੀ ਸਿੱਟ ਹੈ ਉਹਦੇ ਵਿੱਚ ਏ ਆਈ ਜੀ ਪ੍ਰੋਵੀਜ਼ਨਿੰਗ ਵਰੁਣ ਸ਼ਰਮਾ ਇਸ ਦੇ ਚੇਅਰਮੈਨ ਬਣਾਏ ਗਏ ਆ, ਐਸ ਐਸ ਪੀ ਤਰਨਤਾਰਨ ਅਭਿਮਨਿਊ ਰਾਣਾ ਅਤੇ ਐਸ ਪੀ ਐਨ ਆਰ ਆਈ ਮਾਮਲਿਆਂ ਬਾਰੇ ਪਟਿਆਲਾ ਗੁਰਬੰਸ ਸਿੰਘ ਬੈਂਸ ਨੂੰ ਇਹਦਾ ਮੈਂਬਰ ਬਣਾਇਆ ਗਿਆ। ਦੋ ਮੈਂਬਰ, ਤਿੰਨ ਮੈਂਬਰਾਂ ਦੇ ਮੁਸ਼ਤਮਿਲ ਜਿਹੜੀ ਹੈ ਇਹ ਸਿੱਟ ਹੈ। ਭਗਵੰਤ ਮਾਨ ਦੀ ਸੈਟਿੰਗ ਕਿਵੇਂ ਆ ਬੀਜੇਪੀ ਦੇ ਨਾਲ, ਇਹ ਅਗਲੀ ਖਬਰ ਹੈ ਜਿੱਤੇ ਆਪਾਂ ਗੱਲ ਕਰਨੀ ਹੈ। ਭਗਵੰਤ ਮਾਨ ਦੀ ਸੈਟਿੰਗ ਬੀਜੇਪੀ ਦੇ ਨਾਲ ਹੈ ਜਾਂ ਨਹੀਂ ਹੈ ਇੱਕ ਅਲੱਗ ਗੱਲ ਹੈ, ਪਰ ਭਗਵੰਤ ਮਾਨ ਬੀਜੇਪੀ ਦੀ ਪੈਰ 'ਚ ਪੈਰ ਧਰਦੇ ਨਜ਼ਰ ਤਾਂ ਆਉਂਦੇ ਹੀ ਹੈ। ਮਾਮਲਾ ਕੀ ਹੈ? ਭਗਵੰਤ ਮਾਨ ਨੇ ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦਿੰਦਿਆਂ ਰਾਹੁਲ ਗਾਂਧੀ ਤੋਂ ਜੋ ਟਿੱਪਣੀਆਂ ਕੀਤੀਆਂ, ਉਸ ਤੋਂ ਬਾਅਦ ਕਾਂਗਰਸੀ ਅੱਗ ਬਬੂਲਾ ਹੋ ਗਏ। ਕਾਂਗਰਸੀਆਂ ਨੇ ਮੋਰਚੇ ਐਨ ਆਪਣੀਆਂ ਤੋਪਾਂ ਭਗਵੰਤ ਮਾਨ ਵੱਲ ਕਰ ਲਈ। ਉਹ ਕਹਿੰਦੇ ਕਿ ਇਹਦੀ ਤਾਂ ਮੋਦੀ ਦੇ ਨਾਲ ਸੈਟਿੰਗ ਹੈ, ਇਹਦੀ ਬੀਜੇਪੀ ਨਾਲ ਸੈਟਿੰਗ ਹੈ, ਤਦੇ ਤਾਂ ਇਹ ਗੱਲਾਂ ਕਰਦਾ। ਬੀਜੇਪੀ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਬੀਜੇਪੀ ਦੀ ਲਾਈਨ ਤੇ ਚੱਲ ਰਹੇ ਨੇ। ਇਸ ਤੋਂ ਇਲਾਵਾ ਰਾਜਾ ਵੜਿੰਗ, ਬਾਕੀ ਆਗੂ ਸੁਖਜਿੰਦਰ ਰੰਧਾਵਾ ਸਾਰੇ ਬੋਲੇ ਇਹਦੇ ਤੇ ਖੁੱਲ੍ਹ ਕੇ ਕਿ ਬੀਜੇਪੀ ਦੇ ਕਹਿਣ ਤੇ ਬੀਜੇਪੀ ਦਾ ਤੋਤਾ ਬਣ ਕੇ ਭਗਵੰਤ ਮਾਨ ਬੋਲ ਰਿਹਾ ਕਿ ਮਿੱਠੂ ਤੋਂ ਮਿੱਠੀ ਚੂਰੀ ਖਾਣੀ ਹੈ, ਅਮਿਤ ਸ਼ਾਹ ਕਹਿੰਦੇ ਆ ਤਾਂ ਭਗਵੰਤ ਮਾਨ ਉਹੀ ਚੀਜ਼ ਕਹਿ ਦਿੰਦੇ। ਇਹ ਗੱਲ ਕਾਂਗਰਸੀ ਕਹਿ ਰਹੇ ਆ ਕਿ ਵਾਕਈ ਐਵੇਂ ਆ। ਦੇਖੋ, ਜੋ ਟਿੱਪਣੀਆਂ ਮੁੱਖ ਮੰਤਰੀ ਦੀਆਂ, ਭਗਵੰਤ ਮਾਨ ਦੀਆਂ, ਰਾਹੁਲ ਗਾਂਧੀ ਜੋ ਕਿ ਵਿਰੋਧੀ ਧਿਰ ਦੇ ਆਗੂ ਨੇ, ਉਹਨਾਂ ਪ੍ਰਤੀ ਆਈਆਂ। ਪ੍ਰਸ਼ਾਂਤ ਕਿਸ਼ੋਰ ਨੂੰ ਮੈਂ ਸੁਣਿਆ, ਤੁਸੀਂ ਵੀ ਸੁਣਦੇ ਹੋਵੋਗੇ, ਉਹ ਕਹਿੰਦੇ ਕਿ ਰਾਹੁਲ ਗਾਂਧੀ ਇੱਕ ਤਰ੍ਹਾਂ ਨਾਲ ਰਾਜਨੀਤਿਕ ਯੋਧਾ ਹੈ, ਜਿਹੜਾ ਬੰਦਾ ਇੰਨੀਆਂ ਹਾਰਾਂ ਦੇ ਬਾਵਜੂਦ ਵੀ ਇਹ ਚੀਜ਼ ਮੰਨਣ ਲਈ ਤਿਆਰ ਨਹੀਂ ਕਿ ਹਾਰ ਹਾਰ ਹੁੰਦੀ ਹੈ, ਘਰ ਬਹਿ ਜਾਓ, ਮੱਥਾ ਫੜ ਕੇ ਬਹਿ ਜਾਓ। ਕਹਿੰਦੇ ਇਸ ਤਰ੍ਹਾਂ ਨਾਲ ਨਹੀਂ, ਰਾਹੁਲ ਗਾਂਧੀ ਬਹੁਤ ਜਿਹੜਾ ਆਤਮ ਵਿਸ਼ਵਾਸੀ ਵਿਅਕਤੀ ਹੈ ਤੇ ਜਿਹਨੇ ਇੰਨੀਆਂ ਹਾਰਾਂ ਦੇ ਬਾਵਜੂਦ ਇੱਕ ਵਾਰ ਕਾਂਗਰਸ ਨੂੰ ਲੀਹ ਤੇ ਲਿਆਉਣ ਦੇ ਲਈ ਪੂਰੀ ਚਾਰਾਜੋਈ ਕੀਤੀ ਤੇ ਉਹਦੇ ਵਿੱਚ ਉਹ ਕਾਮਯਾਬ ਹੋਇਆ।
ਪਰ ਉਸੇ ਦਰਮਿਆਨ ਮੁੱਖ ਮੰਤਰੀ ਕਹਿੰਦੇ ਕਿ ਉਹਦਾ ਤਾਂ ਕੁਝ ਬਣਿਆ ਹੀ ਨਹੀਂ। ਹੁਣ ਬਣਨਾ ਕੀ ਹੁੰਦਾ? ਰਾਜਨੀਤੀ ਦੇ ਅੰਦਰ ਬਣਨਾ, ਪ੍ਰਧਾਨ ਮੰਤਰੀ ਬਣਨਾ ਜਾਂ ਮੁੱਖ ਮੰਤਰੀ ਬਣਨਾ ਹੀ ਸਾਰਾ ਕੁਝ ਹੁੰਦਾ। ਰਾਜਨੀਤੀ ਤਾਂ ਇੱਕ ਲੜਾਈ ਦਾ ਖੇਡ ਹੈ ਨਾ, ਇੱਕ ਵਿਚਾਰਾਂ ਦੀ ਲੜਾਈ, ਸਿਧਾਂਤਾਂ ਦੀ ਲੜਾਈ ਦੀ ਗੇਮ ਹੈ। ਖੈਰ, ਮੁੱਖ ਮੰਤਰੀ ਦਾ ਇਹਦੇ ਨਾਲ ਕੋਈ ਲੈਣਾ ਦੇਣਾ ਹੈ ਨਹੀਂ। ਸ਼ਾਇਦ ਮੁੱਖ ਮੰਤਰੀ ਨੂੰ ਤਾਂ ਲੱਗਦਾ ਹੋਵੇ ਵੀ ਕੁਝ ਬਣਿਆ ਨਹੀਂ ਉਹਨਾਂ ਦਾ, ਉਹਨਾਂ ਦਾ ਮਕਸਦ ਹੀ ਸਿਰਫ ਇਹ ਹੋਵੇ ਕਿ ਬਸ ਵੀ ਕੁਰਸੀ ਚਾਹੀਦੀ ਹੈ ਤਾਂ ਹੀ ਕੁਝ ਬਣ ਸਕਦਾ। ਹਾਲਾਂਕਿ ਸੱਤਾ ਰਾਜਨੀਤਿਕ ਵਿਚਾਰਾਂ ਦੀ, ਆਪਣੇ ਵਿਚਾਰਾਂ ਦੀ ਸਮਾਜ ਸਿਰਜਣ ਦੇ ਲਈ ਸੱਤਾ ਜ਼ਰੂਰੀ ਹੁੰਦੀ ਹੈ। ਸਾਰੀਆਂ ਧਿਰਾਂ, ਚਾਹੇ ਬੀਜੇਪੀ ਹੈ, ਕਾਂਗਰਸ ਹੈ, ਕਾਮਰੇਡ ਨੇ, ਹੋਰ ਸ ਧਿਰਾਂ ਨੇ, ਉਹ ਸਾਰੀਆਂ ਇਹੀ ਚੀਜ਼ ਚਾਹੁੰਦੀਆਂ ਨੇ ਕਿ ਸਾਡੇ ਜਿਹੜੇ ਵਿਚਾਰ ਨੇ, ਜਿਸ ਬਾਰੇ ਜਿਸ ਪੈਰਾਮੀਟਰ ਦੇ ਵਿੱਚ ਜਾਂ ਜਿਸ ਫਰੇਮ ਦੇ ਵਿੱਚ ਅਸੀਂ ਸਮਾਜ ਨੂੰ ਸਿਰਜਦਾ ਦੇਖਣਾ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਨਾਲ ਸਮਾਜ ਬਿਹਤਰ ਚੱਲ ਸਕਦਾ ਹੈ, ਉਹ ਸਾਰੇ ਚਾਹੁੰਦੇ ਹੈ। ਪਰ ਸਵਾਲ ਇਹ ਹੈ ਕਿ ਕੀ ਲੜਾਈ ਘੋਲ ਜ਼ਰੂਰੀ ਹੁੰਦੇ ਨੇ? ਕਿ ਲੜਾਈ ਘੋਲਾਂ ਦੇ ਵਿੱਚ ਸੱਤਾ ਮੇਨ ਕੇਂਦਰ ਹੁੰਦੀ ਹੈ? ਵੈਸੇ ਤਾਂ ਮੁੱਖ ਮੰਤਰੀ ਵਰਗੇ ਵਿਅਕਤੀ ਲਈ ਤਾਂ ਹੁੰਦੀ ਹੋਈ ਹੈ, ਪਰ ਇਹ ਬੇਲੋੜਾ ਬਿਆਨ ਸੀ, ਇਹਦੀ ਹਾਲੇ ਕੋਈ ਲੋੜ ਨਹੀਂ ਸੀ। ਕੋਈ ਚੋਣਾਂ ਦੇ ਵਿੱਚ ਨਹੀਂ ਕਾਂਗਰਸ ਵਾਲਿਆਂ ਨੇ ਜਾਂ ਰਾਹੁਲ ਗਾਂਧੀ ਨੇ ਮੁੱਖ ਮੰਤਰੀ ਤੇ ਕੋਈ ਐਸੀ ਟਿੱਪਣੀ ਨਹੀਂ ਕੀਤੀ ਕਿ ਮੁੱਖ ਮੰਤਰੀ ਨੂੰ ਉਹਦਾ ਰਿਪਲਾਈ ਕਰਨਾ ਪਵੇ। ਮੁੱਖ ਮੰਤਰੀ ਨੇ ਖਾਮਖਾ ਕਿਉਂ ਛੇੜਿਆ, ਇਹ ਇੱਕ ਸਵਾਲ ਹੈ ਤੇ ਇਹ ਸਵਾਲ ਸ਼ੱਕ ਦੇ ਘੇਰੇ 'ਚ ਹੈ। ਸ਼ਾਇਦ ਕਾਂਗਰਸੀ ਜੋ ਕਹਿੰਦੇ ਹੁਣ ਸੱਚ ਹੋਵੇ, ਪਰ ਇਹ ਗੱਲ ਹੈ ਕਿ ਮੁੱਖ ਮੰਤਰੀ ਨੂੰ ਕਲੈਰੀਫਾਈ ਕਰਨਾ ਚਾਹੀਦਾ ਕਿ ਮੈਂ ਕਿਉਂ ਕਹੀ ਇਹ ਗੱਲ। ਜਿੰਨਾ ਕੁ ਮੁੱਖ ਮੰਤਰੀ ਨੇ ਇਸ ਮਾਮਲੇ ਦੇ ਵਿੱਚ ਸਾਰੀਆਂ ਗੱਲਾਂ ਕੀਤੀਆਂ ਨੇ, ਉਸ ਤੋਂ ਇੱਕ ਚੀਜ਼ ਸਪਸ਼ਟ ਹੈ ਕਿ ਮੁੱਖ ਮੰਤਰੀ ਨੇ ਜਾਂ ਤਾਂ ਨਵਾਂ ਜਾਂ ਨਵੇਂ ਸਿਰੇ ਤੋਂ ਕੋਈ ਚੀਜ਼ ਸ਼ੁਰੂ ਕਰਨ ਦੇ ਲਈ, ਕਹਿ ਲਈਏ ਕਿ ਇੱਕ ਵਿਵਾਦ, ਇੱਕ ਬਹਿਸ ਸ਼ੁਰੂ ਕਰਨ ਦੇ ਲਈ ਇਹ ਗੱਲਾਂ ਕਹੀਆਂ ਨੇ, ਨਹੀਂ ਤਾਂ ਮੁੱਖ ਮੰਤਰੀ ਨੂੰ ਕੋਈ ਲੋੜ ਨਹੀਂ ਸੀ। ਫਿਰ ਜੇ ਕਾਂਗਰਸੀ ਇਹ ਗੱਲ ਇਲਜ਼ਾਮ ਲਾ ਰਹੇ ਆ ਤਾਂ ਮੁੱਖ ਮੰਤਰੀ ਦੱਸ ਦੇਣ ਕਿ ਭਾਈ ਉਹਨਾਂ ਦੀ ਬੀਜੇਪੀ ਨਾਲ ਸੈਟਿੰਗ ਹੈ ਕਿ ਨਹੀਂ ਹੈ। ਜੋ ਘਟਨਾਵਾਂ ਹੋਈਆਂ, ਚਾਹੇ ਕਿਸਾਨਾਂ ਨੂੰ ਚੁੱਕਣ ਦਾ ਮਾਮਲਾ ਹੋਵੇ, ਅੰਮ੍ਰਿਤਪਾਲ ਵਾਲਾ ਹੋਵੇ, ਹੋਰ ਕਈ ਮਸਲੇ ਜਿਸ 'ਚ ਮੁੱਖ ਮੰਤਰੀ ਕੇਸ ਵੱਟ ਕੇ ਬਹਿ ਜਾਂਦੇ ਆ, ਉਹ ਉਹ ਤਾਂ ਇਸ ਮਾਮਲੇ ਵੱਲ ਸਾਫ਼ ਇਸ਼ਾਰਾ ਕਰਦੇ ਆ। ਬਾਕੀ ਖੈਰ ਸਮਾਂ ਦੱਸਦਾ ਹੁੰਦਾ। ਖੁੰਡ ਚਰਚਾਵਾਂ ਵੀ ਇਹੀ ਨੇ ਕਿ ਅਲਟੀਮੇਟ ਤਾਂ ਇਹਨਾਂ ਨੇ ਉੱਥੇ ਹੀ ਚਲੇ ਜਾਣਾ ਆ। ਹੁਣ ਆਖਰਕਾਰ ਉਹ ਜਾਂਦੇ ਆ ਕਿ ਨਹੀਂ ਜਾਂਦੇ? ਜਿਸ ਪ੍ਰਕਾਰ ਅਸ਼ਵਨੀ ਸ਼ਰਮਾ ਦੀ ਮੁੱਖ ਮੰਤਰੀ ਦੇ ਨਾਲ ਟੂਨ ਵਿਧਾਨ ਸਭਾ ਦੇ ਵਿੱਚ ਮਿਲ ਰਹੀ ਸੀ, ਕਈ ਗੱਲਾਂ ਨੇ, ਕਈ ਇਸ਼ਾਰੇ ਉੱਤੋਂ ਹੋਏ ਹੁੰਦੇ ਆ। ਖੈਰ, ਮੁੱਖ ਮੰਤਰੀ ਦੀ ਬੀਜੇਪੀ ਨਾਲ ਸੈਟਿੰਗ ਹੈ ਜਾਂ ਨਹੀਂ, ਇਹ ਤਾਂ ਸਮਾਂ ਸਿੱਧ ਕਰ ਦੇਗਾ। ਪਰ ਇੱਕ ਗੱਲ ਇਹ ਹੈ ਕਿ ਮੁੱਖ ਮੰਤਰੀ ਬੇਲੋੜੀ ਸਿਆਸਤ ਵੱਲ ਜਾ ਰਹੇ ਨੇ, ਜਿਹਦੀ ਪੰਜਾਬ ਨੂੰ ਫਿਲਹਾਲ ਕੋਈ ਲੋੜ ਨਹੀਂ, ਉਹਨਾਂ ਦੀ ਪਾਰਟੀ ਨੂੰ ਲੋੜ ਹੋ ਸਕਦੀ ਹੈ। ਉਧਰ ਖਬਰ ਇਹ ਹੈ ਕਿ ਅਰਵਿੰਦ ਕੇਜਰੀਵਾਲ ਦਿੱਲੀ ਆ ਰਹੇ, ਚੰ ਪੰਜਾਬ ਆ ਰਹੇ ਨੇ। ਅਰਵਿੰਦ ਕੇਜਰੀਵਾਲ ਪੰਜਾਬ 'ਚ ਤਿੰਨ ਤੋਂ ਚਾਰ ਦਿਨ ਡੇਰੇ ਲਾਉਣਗੇ। ਭਗਵੰਤ ਮਾਨ ਦੀ ਬੀਜੇਪੀ ਨਾਲ ਸੈਟਿੰਗਾਂ ਦੇ ਵਿਚਕਾਰ ਕੇਜਰੀਵਾਲ ਦਾ ਇਹ ਦੌਰਾ ਆਪਣੇ ਆਪ ਦੇ ਵਿੱਚ ਅਹਿਮ ਹੋ ਜਾਂਦਾ ਹੈ। ਉਹ ਲੁਧਿਆਣੇ ਡੇਰੇ ਲਾਉਣਗੇ ਤੇ ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਲਈ ਇੱਕ ਜਿਹੜਾ ਮਾਹੌਲ ਸਿਰਜਣ ਲਈ ਉਹ ਦਿਨ ਰਾਤ ਜਿਹੜਾ ਉਹ ਕਰ ਦੇਣਗੇ।
ਇਹ ਜਿਹੜੀ ਹਲਚਲ ਹੈ। ਉਧਰ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਵਾਲੇ ਧੜੇ ਨੇ, ਕਾਬਜ਼ ਧੜੇ ਨੇ ਇਹ ਗੱਲ ਕਹੀ ਹੈ ਕਿ ਜਿਹੜੀਆਂ ਭਰਤੀ ਮੁਹਿੰਮਾਂ ਚੱਲ ਰਹੀਆਂ ਨੇ ਪੰਜ ਮੈਂਬਰੀ ਕਮੇਟੀ ਵਾਲੀ, ਇਹ ਤਾਂ ਸੁਧਾਰ ਲਹਿਰ ਵਾਲੇ ਸਪਾਂਸਰ ਕਰ ਰਹੇ ਆ। ਤਾਂ ਫਿਰ ਉਹ ਕਰਨਗੇ ਵੀ ਕਿਉਂ ਨਾ, ਕਿਉਂਕਿ ਉਹ ਤਾਂ ਮੈਂਬਰ ਬਣ ਚੁੱਕੇ ਨੇ ਸਾਰੇ ਜਾਣੇ। ਉਹ ਜਿਹੜੀ ਹੁਣ ਤਾਂ ਉਹ ਇੱਕ ਪਲੇਟਫਾਰਮ ਤੇ ਆ ਗਏ ਨਾ ਕਿ ਉਹ ਸਾਰੇ ਜਾਣੇ ਆਪਸ 'ਚ ਹੀ ਮੈਂਬਰ ਨੇ, ਕਿਉਂਕਿ ਉਹ ਭਰਤੀ ਪੰਜ ਮੈਂਬਰੀ ਨੇ ਸ਼ੁਰੂ ਕੀਤੀ, ਸਭ ਤੋਂ ਪਹਿਲੇ ਲੋਕਾਂ 'ਚ ਉਹ ਸੀ ਬੀਬੀ ਜਗੀਰ ਕੌਰ, ਢੀਂਡਸਾ, ਜਿੰਨੇ ਵੀ ਸੁਧਾਰ ਲਹਿਰ ਵਾਲੇ ਸੀ ਉਹ ਸਾਰੇ ਗਏ, ਉਹਨਾਂ ਨੇ ਜਾ ਕੇ ਉੱਥੇ ਆਪਣੀ ਮੈਂਬਰਸ਼ਿਪ ਲਈ। ਹੁਣ ਤਾਂ ਇਹ ਮੈਂਬਰ ਨੇ, ਹੁਣ ਤਾਂ ਉਹ ਮੈਂਬਰ ਨੇ, ਹੁਣ ਤਾਂ ਉਹ ਇੱਕ ਧੜੇ ਦਾ ਹਿੱਸਾ ਨੇ। ਹੁਣ ਤੁਸੀਂ ਐਂ ਕਹੋਗੇ ਉਹ ਸਪਾਂਸਰ ਨੇ, ਉਹ ਤਾਂ ਮੈਂਬਰ ਨੇ, ਤੇ ਹੁਣ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਵੱਡੇ ਲੀਡਰ ਸੀ ਉਹ ਅੱਗੇ ਕਰਨ। ਇਹ ਮੈਨੂੰ ਐਂ ਲੱਗਦਾ ਕਿ ਉਹਨਾਂ ਨੂੰ ਸਮਝ ਨਹੀਂ ਆ ਰਿਹਾ ਕਿ ਕਹਿਣਾ ਕੀ ਹੈ ਤੇ ਕਰਨਾ ਕੀ ਹੈ, ਕਦੋਂ ਕੀ ਕਹਿਣਾ ਹੈ, ਇਹ ਵੀ ਨਹੀਂ ਸਮਝ ਆ ਰਿਹਾ। ਮੰਨ ਲਓ ਕਿ ਜਿਹੜਾ ਬੰਦਾ ਇੱਕ ਪਾਰਟੀ ਦਾ ਮੈਂਬਰ ਬਣ ਗਿਆ, ਗੱਲ ਹੀ ਖਤਮ ਹੋ ਗਈ, ਉਹ ਤਾਂ ਹੁਣ ਇੱਕੋ ਧੜੇ ਦੇ ਬੰਦੇ ਹੋ ਗਏ, ਉਹ ਤਾਂ ਇੱਕੋ ਧੜੇ ਦੇ ਬੰਦੇ ਹੋ ਗਏ। ਉਹਨਾਂ ਨੇ ਤਾਂ ਅਕਾਲ ਤਖਤ ਨੂੰ ਆਪਣਾ ਸਮਰਪਣ ਦੇ ਦਿੱਤਾ ਕਿ ਅਸੀਂ ਅਕਾਲ ਤਖਤ ਨੇ ਜੋ ਕਿਹਾ ਸੀ ਅਸੀਂ ਉਹ ਪੂਰ ਚੜਾਤਾ। ਗੱਲ ਇਹ ਹੈ ਕਿ ਤੁਸੀਂ ਅਕਾਲ ਤਖਤ ਨੂੰ ਕਿੰਨਾ ਕੁ ਮੰਨਿਆ, ਸਵਾਲ ਤਾਂ ਸਾਰਾ ਇੱਥੇ ਖੜਾ। ਅੱਜ ਇੱਕ ਅਪ੍ਰੈਲ ਹੈ, ਅਪ੍ਰੈਲ ਫੂਲ ਦਾ ਵੀ ਦਿਨ ਹੈ, ਤੇ ਮੈਂ ਉਮੀਦ ਕਰਦਾ ਕਿ ਤੁਹਾਨੂੰ ਵੀ ਕੋਈ ਬਣਾ ਕੇ ਜਾਵੇ। ਇਹਦੇ ਨਾਲ ਹਲਕੇ ਮੁਲਕੇ ਜਿਹੜੇ ਹਾਸੇ ਮਜ਼ਾਕ ਹੈ ਉਹ ਚੱਲਦੇ ਰਹਿੰਦੇ ਆ। ਤੇ ਪੰਜਾਬ ਸਰਕਾਰ ਅੱਜ ਤੋਂ ਸੂਬੇ ਦੇ ਅੰਦਰ ਕਣਕ ਦੀ ਸਰਕਾਰੀ ਖਰੀਦ ਸ਼ੁਰੂ ਕਰਨ ਜਾ ਰਹੀ ਹੈ। ਮਾਲਵੇ 'ਚ ਵਾਢੀ ਵਿਸਾਖੀ ਮੇਲੇ ਸ਼ੁਰੂ ਹੋਣ ਦੀ ਸੰਭਾਵਨਾ ਜਿਹੜੀ ਆ ਉਹ ਫਿਲਹਾਲ ਹੈਗੀ ਹੈ। ਕਣਕ ਦਾ ਜੋ ਇਸ ਸਮੇਂ ਆਪਾਂ ਖੇਤਾਂ 'ਚ ਫਿਰ ਕੇ ਦੇਖਦੇ ਆ ਕਿ ਕਣਕ ਹਜੇ ਲੈ ਸਕਦੀ ਹੈ, ਅੱਠ ਨੌ ਨੌ ਕੁ ਦਿਨ ਜਿਹੜੇ ਆ ਉਹ ਲੈ ਸਕਦੀ ਹੈ। ਤੇ ਸਰਕਾਰ ਦੇ ਵੱਲੋਂ ਸਮੁੱਚੇ ਪ੍ਰਬੰਧਾਂ ਨੂੰ ਮੁਕੰਮਲ ਕਰਨ ਦੀ ਜਿਹੜੀ ਆ ਉਹ ਗੱਲ ਕਹੀ ਗਈ ਹੈ। ਆਰ ਬੀ ਆਈ ਵੱਲੋਂ ਪੰਜਾਬ ਸਰਕਾਰ ਨੂੰ ਅਠਾਈ ਹਜ਼ਾਰ ਕਰੋੜ ਦੀ ਕੈਸ਼ ਕ੍ਰੈਡਿਟ ਲਿਮਟ ਵੀ ਜਿਹੜੀ ਆ ਉਹ ਜਾਰੀ ਕਰ ਦਿੱਤੀ ਗਈ ਹੈ। ਉਮੀਦ ਕਰਦੇ ਆ ਕਿ ਸਰਕਾਰ ਚੰਗੇ ਪ੍ਰਬੰਧ ਕਰੂਗੀ, ਚੰਗਾ ਝਾੜ ਜਿਹੜਾ ਇਸ ਵਾਰ ਕਣਕ ਦਾ ਨਿਕਲੇ, ਇਸ ਦੀ ਉਮੀਦ ਕੀਤੀ ਜਾਂਦੀ ਹੈ, ਇਸ ਦੀ ਆਸ ਕੀਤੀ ਜਾਂਦੀ ਹੈ। ਤੇ ਜਿਹੜਾ ਝੋਨੇ ਦੇ ਸੀਜ਼ਨ ਵੇਲੇ ਸਰਕਾਰ ਦੇ ਦੁਆਰਾ ਕੀਤੇ ਗਏ ਜਿਹੜੇ ਪ੍ਰਬੰਧ ਸੀ, ਉਹਨਾਂ ਦੇ ਕਾਰਨ ਜਿਹੜੀ ਖੱਜਲ ਖੁਆਰੀ ਕਿਸਾਨ ਮਜ਼ਦੂਰ ਦੀ ਹੋਈ ਹੈ, ਆੜ੍ਹਤੀਏ ਦੀ ਹੋਈ ਹੈ, ਉਹ ਨਾ ਹੋਵੇ ਤੇ ਸਰਕਾਰ ਉਹ ਆਪਣੀਆਂ ਪੁਰਾਣੀਆਂ ਗਲਤੀਆਂ ਤੋਂ ਸਿੱਖ ਲਵੇ, ਇਹੀ ਉਮੀਦ ਹੈ। ਬਾਕੀ ਦੇਖਦੇ ਹਾਂ ਕਿ ਪ੍ਰਬੰਧ ਕਿੰਨੇ ਕੁ ਜਿਹੜੇ ਆ ਉਹ ਮੁਕੰਮਲ ਨੇ। ਤੇ ਇਹ ਸਾਰੀਆਂ ਚੀਜ਼ਾਂ ਦੇ ਵਿਚਕਾਰ ਪੰਜਾਬ ਦੇ ਅੰਦਰ ਗਰਮੀ ਇਸ ਵਾਰ ਵੱਟ ਕੱਢਣ ਜਾ ਰਹੀ ਹੈ। ਗਰਮੀ ਕਹਿ ਲਈਏ ਕਿ ਅਪ੍ਰੈਲ ਤੇ ਜੂਨ ਦੇ ਵਿੱਚ ਆਮ ਨਾਲੋਂ ਵੱਧ ਗਰਮੀ ਪੈਣ ਦੀਆਂ ਸੰਭਾਵਨਾ ਜਿਹੜੀਆਂ ਜਤਾਈਆਂ ਗਈਆਂ ਨੇ। ਮੌਸਮ ਵਿਭਾਗ ਨੇ ਪੰਜਾਬ ਅਤੇ ਹਰਿਆਣਾ ਸਮੇਤ ਕੁੱਲ ਸੋਲਾਂ ਸੂਬਿਆਂ 'ਚ ਲੂ ਚੱਲਣ ਦੀ ਸੰਭਾਵਨਾ ਪ੍ਰਗਟਾਈ ਹੈ। ਬਿਜਲੀ ਦੀ ਮੰਗ ਵੀ ਜਿਹੜੀ ਦਸ ਤੋਂ ਨੌ ਫੀਸਦੀ ਵੱਧ ਰਹਿਣ ਦੀ ਸੰਭਾਵਨਾ ਹੈ। ਭਾਰਤ ਦੇ ਮੌਸਮ ਵਿਭਾਗ ਨੇ ਕਿਹਾ ਕਿ ਇਸ ਵਾਰ ਮੁਲਕ 'ਚ ਅਪ੍ਰੈਲ ਤੋਂ ਜੂਨ ਮਹੀਨੇ 'ਚ ਤਾਪਮਾਨ ਆਮ ਨਾਲੋਂ ਵੱਧ ਰਹਿਣ ਦੀ ਸੰਭਾਵਨਾ, ਜਦਕਿ ਮੱਧ ਅਤੇ ਪੂਰਬੀ ਭਾਰਤ ਅਤੇ ਪ ਉੱਤਰ ਪੱਛਮੀ ਮੈਦਾਨੀ ਇਲਾਕਿਆਂ 'ਚ ਦਿਨ ਵੇਲੇ ਵੱਧ ਲੂ ਚੱਲ ਸਕਦੀ ਹੈ। ਇਹਨਾਂ ਸੂਬਿਆਂ ਵਿੱਚ ਆਮ ਨਾਲੋਂ ਵੱਧ ਲੂ ਚੱਲਣ ਦੀ ਸੰਭਾਵਨਾ, ਜਿਨ੍ਹਾਂ 'ਚ ਰਾਜਸਥਾਨ, ਗੁਜਰਾਤ, ਹਰਿਆਣਾ, ਪੰਜਾਬ, ਮੱਧ ਪ੍ਰਦੇਸ਼, ਮਹਾਰਾਸ਼ਟਰ, ਉੱਤਰ ਪ੍ਰਦੇਸ਼, ਬਿਹਾਰ, ਝਾਰਖੰਡ, ਪੱਛਮੀ ਬੰਗਾਲ, ਉੜੀਸਾ, ਛੱਤੀਸਗੜ੍ਹ, ਤੇਲੰਗਾਨਾ, ਆਂਧਰਾ ਪ੍ਰਦੇਸ਼ ਜਿਹੜੇ ਆ ਉਹ ਸ਼ਾਮਲ ਨੇ।
ਜੇਕਰ ਇਸ ਤਰ੍ਹਾਂ ਨਾਲ ਚੱਲਦੀ ਹੈ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਕਾਫੀ ਸਤਰਕ ਹੋਣ ਦੀ ਲੋੜ ਹੈ। ਸਾਨੂੰ ਅਗਾਊਂ ਪ੍ਰਬੰਧ ਸਰਕਾਰਾਂ ਨੂੰ ਵੀ ਤੇ ਆਮ ਲੋਕਾਂ ਨੂੰ ਵੀ ਕਰਨ ਦੀ ਲੋੜ ਹੈ। ਤੇ ਇਸੇ ਨਾਲ ਇਹ ਵੀ ਖਬਰ ਹੈ ਕਿ ਮੌਨਸੂਨ ਆਮ ਨਾਲੋਂ ਘੱਟ ਆਵੇਗਾ, ਆਮ ਨਾਲੋਂ ਮੀਂਹ ਘੱਟ ਪੈਣਗੇ, ਜਿਸ ਕਰਕੇ ਕਈ ਪ੍ਰਕਾਰ ਦੀਆਂ ਸਮੱਸਿਆਵਾਂ ਜਿਹੜੀਆਂ ਨੇ ਉਹ ਸਾਡੇ ਸਾਹਮਣੇ ਸਿਰ ਚੁੱਕ ਸਕਦੀਆਂ ਨੇ। ਖੈਰ, ਇਹ ਖਬਰਾਂ ਨੇ, ਤੁਹਾਡੀ ਕੀ ਰਾਏ ਹੈ ਕਮੈਂਟ ਬਾਕਸ 'ਚ ਜ਼ਰੂਰ ਦਿਓ।